ਲੈ ਧੂਰ ਮੁਖ ਲਾਵਾਂ, ਧੂਰ ਮੁਖ ਲਾਵਾਂ, ਲੈ ਧੂਰ ਮੁਖ ਲਾਵਾਂ, ਧੂਰ ਮੁਖ ਲਾਵਾਂ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਗੁਰ ਸਿੱਖਾਂ ਕੀ ਘਾਲ ਥਾਇ ਪਈ। ਜਿਨ ਹਰ ਨਾਮ ਧਿਆਵਾਂ, ਨਾਮ ਧਿਆਵਾਂ, ਜਿਨ ਹਰ ਨਾਮ ਧਿਆਵਾਂ, ਨਾਮ ਧਿਆਵਾਂ।
ਹਰ ਨਾਮ ਤੇ।
ਨਾਨਕ ਸਤਿਗੁਰ ਪੂਜਿਆ। ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ, ਇੱਕ ਓੰਕਾਰ ਵਾਹਿਗੁਰੂ।
ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ। ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ।
ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ। ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਧਿਆਲੋ ਜੀ ਪ੍ਰਭਾਤ ਫੇਰੀ ਆਈ ਐ। ਨਾਨਕ ਨਾਮ ਧਿਆਲੋ ਜੀ ਪ੍ਰਭਾਤ ਫੇਰੀ ਆਈ ਐ।
ਪ੍ਰਭਾਤ ਫੇਰੀ ਆਈ ਐ।
ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ। ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ।
ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ। ਜਸ ਗੁਰਾਂ ਦੇ ਗਾਲੋ ਜੀ ਪ੍ਰਭਾਤ ਫੇਰੀ ਆਈ ਐ। ਸਾਰੇ ਉਪਕਾਰ ਗੁਰਾਂ ਦੇ, ਜੇ ਮੈਂ ਗਿਣਾਂ ਤਾਂ ਗਿਣੇ ਨਹੀਂ ਜਾਣੇ। ਸਾਰੇ ਉਪਕਾਰ ਗੁਰਾਂ ਦੇ।
ਸਾਰੇ ਉਪਕਾਰ ਗੁਰਾਂ ਦੇ,
ਅੰਮ੍ਰਿਤ ਵੇਲੇ ਜੀ ਕੌਣ ਜਾਗਦੇ? ਅੰਮ੍ਰਿਤ ਵੇਲੇ ਜੀ ਕੌਣ ਜਾਗਦੇ? ਕੋਈ ਜਾਗਦੇ ਨੇ ਰਾਮ ਦੇ ਪਿਆਰੇ ਸੰਗ ਤੇ, ਕੌਣ ਜਾਗਦੇ? ਕੌਣ ਜਾਗਦੇ? ਗੁਰਾਂ ਨੇ ਮੇਰੇ ਜੀ ਬਾਣ ਮਾਰਿਆ।
ਆਮ ਨਹੀਂ ਏ ਖਾਸ ਅਲਖ ਦਾ, ਜਿਹਦਾ ਜੰਮਿਆ ਬਾਲ ਪਿਆਰਾ। ਆਮ ਨਹੀਂ ਏ ਖਾਸ ਅਲਖ ਦਾ, ਜੰਮਿਆ ਜਿਹਦਾ ਬਾਲ ਪਿਆਰਾ। ਆਮ ਨਹੀਂ ਏ ਖਾਸ ਅਲਖ ਦਾ, ਜਿਹਦਾ ਜੰਮਿਆ ਬਾਲ ਪਿਆਰਾ। ਜਿੱਥੇ ਬਾਬੇ ਜਨਮ ਲਿਆ, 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 ਨਨਕਾਣਾ ਹੋਣੀ ਥਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ। ਹੱਟ ਖੁੱਲ ਗਈ ਬਾਬੇ ਨਾਨਕ ਦੀ, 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 ਹੱਟ ਖੁੱਲ ਗਈ ਬਾਬੇ ਨਾਨਕ ਦੀ। ਸੌਦਾ ਲੈਣਗੇ ਨਸੀਬਾਂ ਵਾਲੇ, ਸੌਦਾ ਲੈਣਗੇ ਨਸੀਬਾਂ ਵਾਲੇ। ਨਾਲ ਤੋਲਿਆ ਜੀ, ਹੋਰ ਵਟਾ ਨਹੀਂ, ਇੱਕੋ ਵੱਟੇ ਨਾਲ ਤੋਲਿਆ, ਹੋਰ ਵਟਾ ਨਹੀਂ। ਇੱਕੋ ਵੱਟੇ ਨਾਲ ਤੋਲਿਆ, ਹੋਰ ਵੱਟਾ ਨਹੀਂ ਉਹ ਪਾਇਆ। ਇੱਕ ਵੱਟੇ ਨਾਲ ਤੋਲਿਆ, ਹੋਰ ਵੱਟਾ ਨਹੀਂ ਉਹ ਪਾਇਆ। ਵੱਟੇ ਨਾਲ ਤੋਲਿਆ ਜੀ। ਦੇ ਦੁੱਖੜੇ ਸੇਵਾ ਕਰਕੇ ਮਾਣ ਪਾਈਦਾ, ਨਾਮ ਜਪਿਆਂ ਤੋਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪਿਆਂ ਤੋਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪਿਆਂ ਤੋਂ। ਗੁਰੂ ਨਾਨਕ ਜੀ ਨੇ ਸਾਰੀ ਦੁਨੀਆ ਤਾਰੀ। ਉਹ ਧੰਨ ਗੁਰੂ ਨਾਨਕ ਜੀ ਨੇ ਸਾਰੀ ਦੁਨੀਆ ਓ ਧੰਨ ਗੁਰੂ ਨਾਨਕ ਜੀ ਜੀ ਨੇ ਸਾਰੀ ਦੁਨੀਆ ਤਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰ। ਓ ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਆ ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰ। ਕਰੇ ਸਭ ਕੋਈ ਜੈ ਜੈਕਾਰ ਕਰੇ ਸਭ ਕੋਈ, ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਤਾਂ ਕੀ ਕੀਮਤ ਕਹੀ ਨਾ ਜਾਈ, ਤਾਂ ਕੀ ਕੀਮਤ ਕਹੀ ਨਾ ਜਾਈ, ਤਾਂ ਕੀ ਕੀਮਤ ਕਹੀ ਨ ਜਾਈ, ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, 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 ਤੇਰੀ ਜੈ ਜੈਕਾਰ। ਆਗਿਆ ਪਈ ਅਕਾਲ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਬਾਕੀ ਰਹੇ ਵਾਰ ਹੋਏ ਤਾਂ ਮਿਲੇਗੇ ਬਚੇ ਸ਼ਰਨ ਜੋ ਵਾਹਿਗੁਰੂ। ਆਰ ਪਾਰ ਉਤਾਰ, ਆਰ ਪਾਰ ਉਤਾਰ, ਆਰ ਸਗਲ ਦੁਆਰ ਕੋ ਛਾੜ ਕੇ ਹੋ ਦੁਆਰ ਦੁਆਰ ਕਹੇ ਕਹੇ ਕੀ ਲਾਜ ਅਸ ਗੋਵਿੰਦਾ ਵਾਰ ਗੋਵਿੰਦਾ ਵਾਰ ਗੋਵਿੰਦਾ ਵਾਰ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇ ਮਾਣ ਨਿਤਾਣੇ ਦੇ ਤਾਣ, ਨਿਵਟਿਆਂ ਦੀ ਓਟ, ਜਬਰ ਤਖਤ ਮਾਲਕ ਜੁਗੋ ਜੁਗ ਅਟਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ 'ਚ ਸਮੂਹ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਆਪ ਜੀ ਦੀ ਰਹਿਮਤ ਕਿਰਪਾ ਹੋਈ, ਅੰਮ੍ਰਿਤ ਵੇਲੇ ਦਰਸ਼ਨ ਦੀਦਾਰ ਬਖਸ਼ੇ ਹੈ, ਪੰਜ ਬਾਣੀ ਦੇ ਜਾਪ ਰਹੇ ਹਨ। ਗੁਰੂ ਨਾਨਕ ਪਾਤਸ਼ਾਹ ਜੀ, ਆਪ ਜੀਆਂ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਆਪ ਜੀਆਂ ਨੇ ਅਪਾਰ ਰਹਿਮਤ ਕਿਰਪਾ ਕੀਤੀ ਹੈ। ਅੱਜ ਤੀਸਰੇ ਰੋਜ਼ ਦੀ ਪ੍ਰਭਾਤ ਫੇਰੀ ਸਮੂਹ ਨਗਰ ਨਿਵਾਸੀ ਸੰਗਤਾਂ ਗਰੀਬ ਨਵਾਜ ਜੀਓ, ਆਪ ਜੀਆਂ ਦੇ ਪਾਵਨ ਦਰਬਾਰ ਤੋਂ ਚੱਲ ਕੇ ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਆਪ ਜੀ ਦਰਬਾਰ ਅੰਦਰ ਹਾਜ਼ਰ ਹੋਏ। ਗਰੀਬ ਨਵਾਜ ਛੇ ਪੌੜੀਆਂ ਆਨੰਦ ਸਾਹਿਬ ਸ਼ਲੋਕ ਬਾਣੀ ਕੇ ਜਾਪ ਕੀ ਅਰਦਾਸ। ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਸਮੂਹ ਪਰਿਵਾਰਾਂ ਵੱਲੋਂ ਮਹਾਰਾਜ ਜੀ ਰਸਤੇ ਦੇ ਵਿੱਚ ਸੇਵਾਵਾਂ ਕੀਤੀਆਂ, ਸੋ ਸੇਵਾਵਾਂ ਦਰ ਤੇ ਪ੍ਰਵਾਨ ਕਰਨੀਆਂ। ਚੱਲਿਆ ਕਦਮ ਕਦਮ ਲੇਖੇ ਵਿੱਚ ਲਾਇਓ। ਮਹਾਰਾਜ ਜੀ, ਉਹ ਤਿਲ ਫੁੱਲ ਭੇਟਾ ਦਰ ਤੇ ਪ੍ਰਵਾਨ ਕਰਿਓ। ਸਰਦਾਰ ਅਜਮੇਰ ਸਿੰਘ, ਸਰਦਾਰ ਦਰਸ਼ਨ ਸਿੰਘ ਸਮੂਹ ਪਰਿਵਾਰ ਵੱਲੋਂ ਗਰੀਬ ਨਵਾਜ ਜੀਓ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ, ਦਰ ਤੇ ਪ੍ਰਵਾਨ ਕਰਨੀ। ਪਰਿਵਾਰ ਵੱਲੋਂ, ਸੰਗਤ ਵੱਲੋਂ ਆਪ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਕੜਾਹ ਪ੍ਰਸ਼ਾਦ ਦੇਗ ਸਜ ਕੇ ਹਾਜ਼ਰ ਹੈ, ਪ੍ਰਵਾਨ ਕਰੋ। ਭੋਗ ਲਾਓ ਜੀ, ਭੋਗ ਲੱਗਿਆ ਸ਼ੀਤ ਪ੍ਰਸ਼ਾਦ। ਸੰਗਤ ਵਿੱਚ ਵਰਤੇ ਜੋ ਜੀ ਛਕੇ, ਆਪ ਜੀ ਦਾ ਨਾਮ ਜਪੇ, ਖਜ਼ਾਨੇ ਭੰਡਾਰੇ ਭਰਪੂਰ ਕਰਨੇ। ਮਹਾਰਾਜ ਜੀਓ ਪਰਿਵਾਰ ਵੱਲੋਂ, ਮਹਾਰਾਜ ਜੀਓ ਸੰਗਤ ਵੱਲੋਂ ਅਰਦਾਸਾਂ ਬੇਨਤੀਆਂ ਦਰ ਤੇ ਪ੍ਰਵਾਨ ਕਰਨੀਆਂ। ਬੇਅੰਤ ਸੰਗਤਾਂ ਵੱਲੋਂ ਮਹਾਰਾਜ ਜੀਓ ਸੇਵਾਵਾਂ ਕੀਤੀਆਂ ਗਈਆਂ ਹਨ, ਨਾਮ ਸਭ ਆਪ ਜਾਣੀ ਜਾਣੋ, ਕਿਰਪਾ ਕਰਨੀ। ਜਿਨ੍ਹਾਂ ਸੰਗਤਾਂ ਪਰਿਵਾਰਾਂ ਵੱਲੋਂ ਸੇਵਾਵਾਂ ਕੀਤੀਆਂ ਗਈਆਂ ਦਰ ਤੇ ਪ੍ਰਵਾਨ ਕਰਨੀਆਂ। ਸ਼ੁਭ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ, ਕਾਲ ਕੰਟਕ ਦੂਰ ਕਰਨੇ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ ਕਰਨੇ, ਭਜਨ ਦੇ ਪ੍ਰਕਾਸ਼ ਕਰਨੇ, ਸੁੱਖਾਂ ਦੇ ਵਾਸ ਕਰਨੇ। ਗੁਰੂ ਨਾਨਕ ਪਾਤਸ਼ਾਹ ਆਪ ਜੀ ਮਿਹਰ ਦਾ ਹੱਥ ਰੱਖਣਾ, ਰਹਿੰਦੀ ਸੇਵਾ ਅੰਗ ਸੰਗ ਹੋ ਕੇ ਨਿਰਵਿਘਨ ਸੰਪੂਰਨ ਕਰਾਉਣੀ, ਕਾਰਜ ਰਾਸ ਕਰਨੇ, ਹਰ ਮੈਦਾਨ ਫਤਿਹ ਬਖਸ਼ਣੀ। ਕਿਰਪਾ ਨਿਹਾਲਤਾਈ ਦਰਗਾਹੀ ਇਲਾਹੀ ਫਰਮਾਨ ਬਖਸ਼ ਕੇ ਨਿਹਾਲ ਕਰੋ, ਹੁਕਮ ਅਨੁਸਾਰ ਚੱਲਣ ਦੀ ਸੁਮੱਤ ਬਖਸ਼ੋ, ਉਪਰੰਤ ਸੰਗਤਾਂ ਨੂੰ ਛੁੱਟੀਆਂ ਦਿਓ, ਅਸੀਸ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਆਵੈ। ਨਾਨਕ
ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।